ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਆਪਾਂ ਅੱਜ ਆਏ ਹੋਏ ਆ ਟਿੰਡਾਂ ਵਾਲਾ ਖੂਹ ਦੇਖਣ। ਦੇਖੋ, ਇਹ ਟਿੰਡਾਂ ਰਾਹੀਂ ਪਾਣੀ, ਖੂਹ 'ਚ ਪਾਣੀ ਵਗਦਾ। ਇਹ ਪੰਜਾਬ ਦੇ ਵਿੱਚ ਹੈ, ਕਿਤੇ ਕਿਤੇ ਇਹ ਸੋਚ ਲਓ ਵੀ ਕਿਤੇ ਹੋਰ ਹੈ। ਇਹ ਤੇ ਸਿੰਧੀ ਇੱਟਾਂ ਦਾ ਖੂਹ ਬਣਿਆ ਹੋਇਆ ਤੇ ਇਧਰੋਂ ਹਲਟੀ ਫੇਰ ਰਹੀ ਹੈ ਗੁਰਦੀਪ ਸਿੰਘ ਮੰਡਾਹਰ ਜੀ ਨੇ, ਤੇ ਇਧਰ ਪੂਰਾ ਜ਼ੋਰ ਲੱਗਿਆ ਹੋਇਆ। ਦੇਖੋ, ਆਹ ਹੁੰਦਾ ਕੁੱਤਾ, ਹਲਟੀ ਵਾਲਾ ਕੁੱਤਾ, ਤੇ ਗਰਾਰੀ ਚੱਲਦੀ ਹੈ। ਮੰਡਾਹਰ ਸਾਹਿਬ 'ਚ ਲੱਗੇ ਹੋਏ ਨੇ ਟਿੰਡਾਂ ਵਾਲਾ ਖੂਹ ਫੇਰਨ। ਇਹਨੂੰ ਫੇਰਨ ਵਾਸਤੇ ਪੂਰਾ ਦਮ ਖਮ ਚਾਹੀਦਾ, ਕਿਉਂਕਿ ਪਾਣੀ ਬਹੁਤ ਹੋ ਜਾਂਦਾ ਹੈ। ਸਾਰੀਆਂ ਟਿੰਡਾਂ ਭਰ ਕੇ ਆਉਂਦੀਆਂ ਨੇ ਤੇ ਭਰ ਕੇ ਪਾਣੀ ਦਾ ਫਿਰ ਟਿੰਡਾਂ 'ਚ ਵਜਨ ਹੋ ਜਾਂਦਾ, ਇਸ ਕਰਕੇ ਇਹਦਾ ਜ਼ੋਰ ਲੱਗਦਾ। ਇਹ ਹੈ ਜੀ ਸਾਡਾ ਟਿੰਡਾਂ ਵਾਲਾ ਖੂਹ। ਕਮੈਂਟ ਕਰਿਓ, ਦੱਸਿਓ ਤੇ ਟਿੰਡਾਂ ਵਾਲੇ ਖੂਹ ਬਾਰੇ ਦੱਸਿਓ ਸਾਰਾ ਕੁਝ। ਇਹ ਸਾਡੇ ਪੰਜਾਬ ਦੇ ਵਿੱਚ ਹੈ ਜੀ ਇਹ। ਠੀਕ ਹੈ ਜੀ, ਓਕੇ।